ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਵਿੱਚ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਉਹਨਾਂ ਦੇ ਛੋਟੇ ਭਰਾ ਪਰਮਿੰਦਰ ਸਿੰਘ ਰੰਧਾਵਾ ਵੱਲੋਂ ਸਰਪੰਚ ਤਜਿੰਦਰ ਸਿੰਘ ਮਾਨ ਅਤੇ ਉੱਘੇ ਕਾਰੋਬਾਰੀ ਪ੍ਰਦੀਪ ਸਿੰਘ ਆੜਤੀ ਦੀ ਅਗਵਾਈ ਹੇਠ ਪਸ਼ੂ ਪਾਲਕਾਂ ਨੂੰ ਬਿਨਾਂ ਭੇਦਭਾਵ ਫੀਡ ਵੰਡੀ ਗਈ। ਇਸ ਮੌਕੇ ਗੱਲਬਾਤ ਦੌਰਾਨ ਪਰਮਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਇਸ ਵਾਰ ਪੰਜਾਬ ਵਿੱਚ ਆਏ ਹੜ੍ਹ ਕਾਰਨ ਜਿੱਥੇ ਲੱਖਾਂ ਏਕੜ ਫਸਲਾਂ ਤਬਾਹ ਹੋਈਆਂ ਹਨ ਤੇ ਉੱਥੇ ਹੀ ਪਸ਼ੂਆਂ ਦਾ ਚਾਰਾ ਵੀ ਬਿਲਕੁਲ ਖਤਮ ਹੋ ਚੁੱਕਾ ਹੈ। ਇਸ ਲਈ ਪੰਜਾਬ ਸਰਕਾਰ ਵੱਲੋਂ ਹਰੇਕ ਪਸ਼ੂ ਪਾਲਕਾਂ ਦੀ ਬਾਂਹ ਫੜਨ ਲਈ ਜਿੱਥੇ ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ ਤੇ ਉੱਥੇ- ਉੱਥੇ ਹੀ ਬਿਨਾਂ ਭੇਦਭਾਵ ਫੀਡ ਵੰਡੀ ਜਾ ਰਹੀ ਹੈ। ਪਰਮਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਪਿੰਡ ਦੇ ਨੌਜਵਾਨ ਸਰਪੰਚ ਤਜਿੰਦਰ ਸਿੰਘ ਮਾਨ ਵੱਲੋਂ ਪਿੰਡ ਦੇ ਲੋੜਵੰਦ ਪਸ਼ੂ ਪਾਲਕਾਂ ਦੇ ਲਿਸਟ ਅਨੁਸਾਰ ਫੀਡ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਇਸ ਮੌਕੇ ਉੱਘੇ ਕਾਰੋਬਾਰੀ ਪ੍ਰਦੀਪ ਸਿੰਘ ਆੜਤੀ ਵੱਲੋਂ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਇਸ ਕੀਤੀ ਗਈ ਪਹਿਲ ਕਦਮੀ ਦਾ ਧੰਨਵਾਦ ਕੀਤਾ ਤੇ ਉਥੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਜੋ ਰਾਹਤ ਸਮੱਗਰੀ ਹੜ੍ਹ ਪੀੜਤਾਂ ਨੂੰ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਸੜਕਾਂ ਉੱਪਰ ਦੇਣ ਦੀ ਬਜਾਏ ਉਹਨਾਂ ਦੇ ਘਰ ਘਰ ਪੂਰੀ ਛਾਣਬੀਣ ਕਰਕੇ ਪਹੁੰਚਾਈ ਜਾਵੇ, ਕਿਉਂਕਿ ਕੁਝ ਲੋਕ ਜਾਣਬੁੱਝ ਕੇ ਇਸ ਦਾ ਦੁਰਉਪਯੋਗ ਕਰ ਰਹੇ ਹਨ। Bureau report, all Punjab news. ਹਾਂਜੀ ਰੰਧਾਵਾ ਸਾਹਿਬ, ਜਿਹੜੀ ਕੁਦਰਤੀ ਮਾਰ ਪਈ ਹੈ ਉਸ ਨੂੰ ਲੈ ਕੇ ਅੱਜ ਪਸ਼ੂਆਂ ਦਾ ਚਾਰਾ ਵੰਡਿਆ ਜਾ ਇਸ ਕਹਿਣਾ ਚਾਹੋਗੇ?
ਕੋਈ ਜਿਹੜੀ ਕੁਦਰਤੀ ਮਾਰ ਪਈ ਹੈ, ਇਹ ਤਾਂ ਬਹੁਤ ਵੱਡਾ ਨੁਕਸਾਨ ਹੈ। ਇਸ ਨਾਲ ਕੀ ਹੋ ਸਕਦਾ? ਬਸ ਇੱਕ ਬੇਜ਼ਬਾਨੇ ਲਈ ਇਹੋ ਹੀ ਆ ਵੀ ਕੋਈ ਡੰਗਰ ਭੁੱਖਾ ਨਾ ਰਹੇ। ਉਹਦੇ ਲਈ ਅਸੀਂ ਸਾਰੀ ਲਿਸਟ ਪਹਿਲਾਂ ਤਿਆਰ ਕੀਤੀ ਸ਼ਾਹਪੁਰ ਜਾਜਨ ਦੀ। ਸਾਰੇ ਜਿੰਨੇ ਜਿੰਨੇ ਪਸ਼ੂ ਰੱਖਿਆ, ਜਿੰਨੇ ਜਿੰਨੇ ਪਸ਼ੂ ਰੱਖੇ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਫੀਡ ਦਿੱਤੀ ਜਾ ਰਹੀ ਆ ਵੀ ਚਲੋ ਢਿੱਡ ਤੇ ਭਰਨ ਡੰਗਰਾਂ ਦਾ।
ਰੰਧਾਵਾ ਸਾਹਿਬ, ਇਹ ਤੋਂ ਇਲਾਵਾ ਪੂਰੇ ਹਲਕੇ ਦੇ ਵਿੱਚ ਹੀ ਇਹ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਸਾਰੇ ਸਰਪੰਚਾਂ ਨੂੰ ਸੱਦ ਕੇ ਜੋ ਜਿੰਨੀ ਹੈਗੀ ਆ ਉਹਨੂੰ ਸਾਰਿਆਂ ਨੂੰ ਵੰਡੀ ਜਿੰਨੀਆਂ ਜਿੰਨੀਆਂ ਬੋਰੀਆਂ। ਕੋਸ਼ਿਸ਼ ਇਹ ਆ ਵੀ ਜਿੰਨਾ ਜਿੰਨਾ ਪਿੱਛੋਂ ਸਮਾਨ ਆਉਂਦਾ, ਹਰ ਘਰ ਤੱਕ ਪਹੁੰਚਾਇਆ ਜਾਏਗਾ।
ਰੰਧਾਵਾ ਸਾਹਿਬ, ਭਾਵੇਂ ਕਿ ਇਹ ਪਿੰਡ ਜਿਹੜਾ ਕੁਦਰਤੀ ਮਾਰ ਤੋਂ ਬਚ ਗਿਆ, ਅੱਧਾ ਪਿੰਡ ਬਚ ਗਿਆ, ਫਿਰ ਵੀ ਤੁਹਾਡੀ ਦਰਿਆ ਦਿਲੀ ਹੈ ਕਿ ਤੁਸੀਂ ਦੇਖਿਆ ਕਿ ਬਾਹਰ ਚਾਰਾ ਨਹੀਂ ਗਿਆ, ਇਸ ਲਈ ਤੁਸੀਂ ਜਿਹੜੀ ਉਹਨਾਂ ਨੂੰ ਪਸ਼ੂਆਂ ਦੀ ਫੀਡ ਦਿੱਤੀ ਜਾ ਰਹੀ ਹੈ।
ਬਾਈ, ਨੱਬੇ ਪਰਸੈਂਟ ਇੱਥੋਂ ਦੇ ਜਿਹੜੀ ਫਸਲ ਆ ਸਾਰੀ ਤਬਾਹ ਹੋ ਚੁੱਕੀ ਆ। ਜਿੱਥੋਂ ਚਾਰਾ ਤੇ ਪੈਲੀ ਚੋਂ ਹੀ ਆਉਣਾ ਸੀ, ਤੂੜੀਆਂ ਵੀ ਅੱਸੀ ਪਰਸੈਂਟ ਸਾਰੇ ਸਾਰੇ ਖਤ ਖਤਮ ਹੋ ਚੁੱਕੀਆਂ ਨੇ। ਇਹ ਤੇ ਸਿਰਫ ਪਿੰਡ ਬਚਿਆ, ਅੰਦਰ ਕਿਸੇ ਨੇ ਪੱਠੇ ਥੋੜੇ ਬੀਜੇ ਆ। ਇਸ ਕਰਕੇ ਹਰ ਇੱਕ ਨੂੰ ਜ਼ਰੂਰਤ ਤੇ ਪਈ ਹੈ ਜਾਂ ਜ਼ਰੂ- ਜਿਹਨੂੰ ਨਹੀਂ ਜ਼ਰੂਰਤ ਉਹ ਲੈ ਵੀ ਨਹੀਂ ਰਿਹਾ। ਉਹ ਕਹਿੰਦਾ ਬਾਈ ਮੈਨੂੰ ਨਹੀਂ ਜ਼ਰੂਰਤ ਹੈਗੀ, ਠੀਕ ਹੈ। ਜਿਹਨੂੰ ਜਿਹਨੂੰ ਜ਼ਰੂਰਤ ਹੈ ਉਹ ਲੈ ਰਿਹਾ।
ਜਿਵੇਂ ਕਿ ਕੰਮਕਾਰਾਂ ਦਾ ਵੀ ਕਾਫੀ ਮੰਦਾ ਹੈ ਤੇ ਸਰ ਕੁਝ ਲੋਕ ਜਿਹੜੇ ਭਾਈਚਾਰੇ ਦੇ ਗਰੀਬ ਨੇ, ਉਹਨਾਂ ਨੂੰ ਸੌਦੇ ਵਗੈਰਾ ਦੀ ਜ਼ਰੂਰਤ ਹੈ, ਉਹਦੇ ਲਈ ਵੀ ਕੋਈ ਕਰੋਗੇ ਉਪਰਾਲਾ ਕਰੋਗੇ?
ਸਾਰਾ ਕੁਝ ਪੂਰਾ ਹੋਏਗਾ, ਸਾਰਾ ਕੁਝ ਪੂਰਾ ਹੋਏਗਾ। ਜਿਹੜੀ ਚੀਜ਼ ਆਏਗੀ ਜਾਂ ਜਿੰਨੇ ਜੋਗੇ ਹੈਗੀ, ਬੜੀਆਂ ਸੰ- ਸਿੱਖ ਸੰਸਥਾਵਾਂ ਸਾਰੇ ਆਉਣ ਡਏ ਆ, ਧਾਰਮਿਕ ਸੰਸਥਾਵਾਂ, ਸਾਰਿਆਂ ਤੱਕ ਲੋਕ ਪਹੁੰਚ ਕਰ ਰਹੇ ਆ, ਪਹੁੰਚ ਰਿਹਾ। ਜਿਸ ਨੂੰ ਵੀ ਲੋੜ ਹੋਏਗੀ ਉੱਥੋਂ ਤੱਕ ਹਰ ਹਰ ਹੀਲੇ ਹਰ ਮਦਦ ਪਹੁੰਚਾਈ ਜਾਏਗੀ।
ਜਿਵੇਂ ਕਿ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ ਆਪਣੇ ਵੀ ਪੂਰੇ ਔਰ ਐਨਜੀਓ ਵੀ ਕਰ ਰਹੀ ਹੈ, ਐਨਜੀਓ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਮੈਂ ਇੱਕੋ ਅਪੀਲ ਕਰਨੀ ਚਾਹੁੰਦਾ ਵੀ ਭਾਈ ਸੜਕਾਂ ਤੇ ਨਾ ਵੰਡੋ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ। ਜੇ ਸੇਵਾ ਕਰਨ ਲਈ ਘਰੋਂ ਤੁਰੇ ਜੇ ਤੇ ਆਪਣੇ ਹੱਥੀਂ ਹਰ ਘਰ 'ਚ ਰਾਸ਼ਨ, ਜਿਹੜੀ ਚੀਜ਼ ਲੈ ਕੇ ਆਏ ਜੇ, ਆਪਣੇ ਹੱਥੀਂ ਹਰ ਚੀਜ਼ ਪ- ਘਰ ਤੱਕ ਪਹੁੰਚਾਓ।
ਦੇਖੋ ਜੀ, ਜਦੋਂ ਸਾਡੇ ਹਲਕੇ 'ਚ ਕੁਦਰਤੀ ਆਫਤ ਬਹੁਤ ਵੱਡੀ ਆਈ ਤੇ ਰੰਧਾਵਾ ਸਾਹਿਬ ਨੇ ਮਹਿਸੂਸ ਕੀਤਾ ਵੀ ਇੱਥੇ ਪਸ਼ੂਆਂ ਦਾ ਬਹੁਤ ਮਾੜਾ ਹਾਲ ਆ। ਇਹਨਾਂ ਨੇ ਆਪਣੇ ਜਿਹੜੇ ਦੋਸਤ ਐਮਐਲਏ, ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਹਾਡੀਆਂ ਇਸ ਤਰ੍ਹਾਂ ਫੀਡ ਦੀਆਂ ਇੰਡੀਆਂ ਵੱਡੀਆਂ ਫੈਕਟਰੀਆਂ ਨੇ, ਤੁਸੀਂ ਸਾਡੀ ਮਦਦ ਕਰੋ। ਉਹਨਾਂ ਨੇ ਸਾਨੂੰ ਅਠਾਰਾਂ ਟਰੱਕ ਫੀਡ ਦੇ ਭੇਜੇ। ਇਹ ਫੀਡ ਅਸੀਂ ਹੁਣ ਜਿਹੜੀ ਲੋੜਵੰਦਾਂ ਤੱਕ ਆ ਉਹ ਪਹੁੰਚਾ ਰਹੇ ਹਾਂ ਤੇ ਆਸ ਆ ਵੀ ਹਰ ਲੋੜਵੰਦ ਤੱਕ ਇਹ ਪਹੁੰਚੇਗੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ, ਹਰ ਬੰਦੇ ਨੂੰ ਮਿਲ ਰਹੀ ਹੈ। ਇੱਕ ਅਪੀਲ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਭਰਾਵਾਂ ਨੂੰ, ਮਾਲਵੇ ਵਾਲਿਆਂ ਨੂੰ, ਜਿੰਨੇ ਵੀ ਸਾਡੇ ਵੀਰ ਸਾਡੀ ਮਦਦ ਕਰਨ ਆ ਰਹੇ ਆ, ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕਰਦੇ ਹਾਂ ਵੀ ਇੱਕ ਥੋੜਾ ਜਿਹਾ ਹੌਸਲਾ ਕਰੋ, ਕਿਉਂਕਿ ਹੁਣ ਜਿਹੜੀ ਸਮੱਗਰੀ ਆ ਰਹੀ ਆ ਉਹ ਜਿਹੜਾ ਅਸਲ ਹੜ੍ਹ ਪੀੜਤ ਆ ਉਹਦੇ ਤੱਕ ਪਹੁੰਚਾਉਣੀ ਥੋੜੀ ਔਖੀ ਆ। ਇਸ ਤੋਂ ਬਾਅਦ ਕਣਕ ਦੀ ਬਿਜਾਈ ਚੱਲਣੀ ਆ, ਉਹਦੇ ਵਾਸਤੇ ਡਾਇਆ ਚਾਹੀਦੀ ਆ, ਡੀਜ਼ਲ ਚਾਹੀਦਾ, ਯੂਰੀਆ ਚਾਹੀਦੀ ਆ, ਦਵਾਈ ਚਾਹੀਦੀ ਆ। ਤੁਸੀਂ ਮੇਰੇ ਵੀਰ ਆਪਣੇ ਜੋ ਵੀ ਆ ਇੱਥੇ ਉਗਰਾਹੀਆਂ ਕਰ ਰਹੇ, ਤੁਸੀਂ ਆਪਣੀਆਂ ਸੇਵਾ ਲੈ ਰਹੇ ਜੇ, ਉਹਦੇ ਨਾਲ ਤੁਸੀਂ ਸਾਡੇ ਇਲਾਕੇ ਦੇ ਵਿੱਚ ਜੇ ਅਸਲ ਸਾਡੇ ਕਿਸਾਨਾਂ ਭਰਾਵਾਂ ਦੀ ਜਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ ਨਾ, ਤੇ ਤੁਸੀਂ ਬਿਜਾਈ ਦੇ ਟਾਈਮ ਆਓ ਤੇ ਹਰ ਬੰਦੇ ਦੀ ਬਿਜਾਈ ਕਰਵਾ ਕੇ ਉਹਦੀ ਪੈਲੀ ਦੇ ਵਿੱਚ ਫੇਰ ਜਾਓ। ਇਹ ਸਭ ਤੋਂ ਵੱਡੀ ਜਿਹੜੀ ਅਸੀਂ ਆਖਦੇ ਆ ਨਾ ਵੀ ਅਸਲ ਮਦਦ ਹੋਵੇਗੀ ਤੇ ਇਹਦੇ ਵਿੱਚ ਕਿਸੇ ਵੀ ਕਿਸਮ ਦੀ ਅਸੀਂ ਆਖਣਾ ਵੀ ਹੜ੍ਹ ਪੀੜਤਾਂ ਤੱਕ ਜੇ ਕੋਈ ਗਲਤ ਸਮੱਗਰੀ ਜਾਂਦੀ ਆ ਜਾਂ ਗਲਤ ਪੈਸਾ ਜਾਂਦਾ, ਉਹ ਇਹਦੇ ਵਿੱਚ ਗੁੰਜਾਇਸ਼ ਨਹੀਂ ਰਹੇਗੀ।